ਨਰਮਦੇ ਸਿੰਧੂ ਕਾਵੇਰੀ ਚਰਨ ਪ੍ਰਾਖਾਤ ਵਰਤਤਾਮ। ਓਮ ਗੰਗਾ ਚੈਵ ਯਮੁਨਾ ਚੈਵ ਗੋਦਾਵਰੀ ਸਰਸਵਤੀ ਨਰਮਦਾ ਮਾ ਸਿੰਧੂ ਕਾਵੇਰੀ ਚਰਣੇ ਪਾਰਥਮ ਪ੍ਰਤੀत्यताम्। श्रीलक्ष्मी प्रज्ञा पद्मासनम्। गंगा चैव यमुना चैव गोदावरी सरस्वती नर्मदे सिंधु कावेरी ते जलेशं चरण प्रकीर्त्यताम्। ॐ सहस्रशिखा पुरुषः सहस्रक्ष सहस्रपादा सभूमिगुं सर्वादस्वा त्यतिष्ठदशाङ्गुलं पुरुष एवेदं सर्वं च लोकं यच्छा भाव्यं पूतामृतत्वस्य सानो ददनातिरोहति एतावानस्य महिमातो जायाश्च पुरुषः जातकः देव अयजन्त साध्य रेखायस्य च पुरुषं कल्पयन्नासीद्बाहुराज्यन्नः पुरो तद्वैस्य अजायत विचाकशे जामिकं गिरिशन्तातिं कुर्मायकुं श्रीरामवाम्म अंतरिक्षरावणमम्म प्रबोधिं ददातु।
ਲੋ ਲੋ ਨਹੀਂ ਕਰਨਾ ਬੇਟਾ।
ॐ गणनन्द गणपतिं भवामहे प्रियाणां त्वा प्रियपतिं भवामहे निधीनां त्वा निधिपतिं भवामहे मधो मम हमज निगरमाम मजसि कृतम अम्बे अम्बिके अम्बालिके नारायण कृष्ण सुभद्रकान्ता बनु बनु। या देवी सर्वभूते नमस्तस्यै नमस्तस्यै नमो नमः। या देवी सर्वभूतेषु भावे रूपे नमस्कृता नमस्तस्यै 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 नमो नमः। मा सरस्वती मा शारदे वर्णौ तो सर्वप्रिया संपदं मां रम्ये वरभो ते दानवेष्टिता। ਹੁਣ ਜਿਹਦਾ ਪਾਇਆ, ਹੁਣ ਅਗਲੀ ਵਾਰੀ ਇੱਥੋਂ ਥੋੜਾ ਜਿਹਾ ਹੋਰ।
ਆਇਓ ਰੇ, ਇੱਧਰ ਆਇਓ ਰਿੰਕੂ ਪਾਪਾ। ਆ ਜਾ, ਜਾ ਪੁੱਤਰ, ਆ ਜਾ, ਆ ਜਾ ਪੁੱਤਰ, ਆ ਜਾ।
ਜੈਕਾਰਾ ਮਾਂ ਸ਼ੇਰਾਂ ਵਾਲੀ ਦਾ।
बोल सच्चे दरबार की जय। जय श्री बालाजी, जय श्री श्याम, हम सभी की माई नव दुर्गा धाम। ਅੱਜ ਨਿਊ ਰਤਨ ਨਗਰ ਦੇ ਇਸ ਸਥਾਨ ਤੇ ਹਰ ਸਾਲ ਦੀ ਤਰ੍ਹਾਂ ਮਹਾਰਾਣੀ ਦਾ ਪਾਵਨ ਜਾਗਰਣ ਰੱਖਿਆ ਗਿਆ ਹੈ ਔਰ ਇਸ ਪਾਵਨ ਜਾਗਰਣ ਦੇ ਵਿੱਚ ਮਹਾਰਾਣੀ ਦੇ ਸਿੱਧ ਪੀਠਾਂ ਤੋਂ, ਸ਼ਕਤੀ ਪੀਠਾਂ ਤੋਂ, ਪੰਦਰਾਂ ਨੂੰ ਕਿ ਆਪਣਾ ਸ਼ਕਤੀ ਪੀਠਾਂ ਤੋਂ ਹੈ ਜੋ ਕਿ ਆਪਣਾ ਜੋਤ ਲਿਆਈ ਗਈ ਹੈ ਇਸ ਦਰਬਾਰ ਦੇ ਵਿੱਚ, ਕਿਉਂਕਿ ਮਹਾਰਾਣੀ ਦੇ, ਸਾਡੇ ਦੁਰਗਾ ਜੀ ਦੇ, ਭਵਾਨੀ ਦੇ ਅਠਾਵਨ ਪੀਠ ਨੇ ਜੋ ਕਿ ਮੁੱਖ ਪੀਠ ਨੇ। ਉਹਨਾਂ ਵਿੱਚੋਂ ਬਾਵਨ ਪੀਠ ਜਿਹੜੇ ਹੈਗੇ ਆ ਭਾਰਤ ਦੇ ਵਿੱਚ ਵਰਣਿਤ ਹੈਗੇ ਆ ਔਰ ਜੋ ਕਿ ਬਾਕੀ ਪੀਠ ਹੈਗੇ ਆ ਉਹ ਭਾਰਤ ਤੋਂ ਬਾਹਰ ਹੈਗੇ ਨੇ। ਤੇ ਜਿਹੜੇ ਸਿੱਧ ਪੀਠ ਆਪਣੇ ਭਾਰਤ ਦੇ ਅੰਦਰ ਹੈਗੇ ਆ ਹੈ, ਉਹਨਾਂ ਸਿੱਧ ਪੀਠਾਂ ਤੋਂ, ਪੰਦਰਾਂ ਸਿੱਧ ਪੀਠਾਂ ਤੋਂ ਸਾਡੇ ਪ੍ਰਧਾਨ ਜੀ ਹਰ ਸਾਲ ਹਰ ਸਾਲ ਮਹਾਰਾਣੀ ਦੀ ਸੇਵਾ ਲੈਂਦੇ ਹੋਏ, ਠੀਕ ਹੈ ਨਾ, ਪੰਦਰਾਂ ਜੋਤਾਂ ਉਸ ਸਿੱਧ ਪੀਠ ਸਥਾਨ ਤੋਂ, ਸ਼ਕਤੀ ਪੀਠ ਸਥਾਨ ਤੋਂ ਲਿਆ ਕਰਕੇ ਇਸ ਦਰਬਾਰ ਦੇ ਵਿੱਚ ਵਿਰਾਜਿਤ ਕਰਦੇ ਨੇ, ਨਵਰਾਤਰੇ ਦੇ ਵਿੱਚ ਵਿਰਾਜਿਤ ਕਰਦੇ ਨੇ। ਔਰ ਮਹਾਰਾਣੀ ਦਾ ਗੁਣਗਾਨ ਸ਼ਰਵਣ ਕਰਨ ਵਾਸਤੇ, ਮਹਾਰਾਣੀ ਨੂੰ ਮਨਾਉਣ ਵਾਸਤੇ ਹਰ ਸਾਲ ਮਹਾਰਾਣੀ ਦਾ ਜਾਗਾ ਯਾਨੀ ਕਿ ਜਾਗਰਣ ਰੱਖਿਆ ਜਾਂਦਾ ਹੈ ਕਿ ਬੜੇ ਨਸੀਬਾਂ ਦੇ ਨਾਲ ਇਹ ਮਿਲਦਾ ਜੀ ਹੈ ਜਾਗਰਣ। ਹਰ ਇੱਕ ਨੂੰ ਅਗਰ ਕਰਾਉਣ ਦਾ ਮੌਕਾ ਮਿਲ ਜਵੇ ਫਿਰ ਤਾਂ ਹਰ ਕੋਈ ਤਰ ਜਾਏਗਾ, ਲੇਕਿਨ ਜਿੱਥੇ ਮਹਾਰਾਣੀ ਦੀ ਕਿਰਪਾ ਹੁੰਦੀ ਆ ਹੈ, ਉਸ ਦਾਤੀ ਦੀ ਕਿਰਪਾ ਹੁੰਦੀ ਆ, ਮੇਰੀ ਮਾਂ ਦੀ ਕਿਰਪਾ ਹੁੰਦੀ ਆ, ਉਹਨੂੰ ਹੀ ਇਹ ਸੇਵਾ ਮਿਲ ਸਕਦੀ ਆ, ਹੋਰ ਕਿਸੇ ਨੂੰ ਨਹੀਂ। ਕਿਉਂਕਿ ਲੱਖਾਂ ਲੋਕੀ ਯਤਨ ਕਰਦੇ ਆ ਮਾਂ ਦੀ ਸੇਵਾ ਪ੍ਰਾਪਤ ਕਰਨ ਨੂੰ, ਪਰ ਮਾਂ ਸੇਵਾ ਕਿਸੇ ਕਿਸੇ ਨੂੰ ਦਿੰਦੀ ਹੈ। ਕਿਉਂ? ਜਿਹੜਾ ਪੁੱਤ ਸੇਵਾ ਕਰਨ ਜੋਗੇ ਹੋਵੇ, ਜਿਹੜਾ ਦਿਖਾਵਾ ਕਰਨ ਜੋਗੇ ਹੋਵੇ, ਮਾਂ ਉਹਦੇ ਵੱਲ ਜਾਂਦੀ ਤੱਕ ਨਹੀਂ ਆ। ਔਰ ਇਹਨਾਂ ਸਿੱਧ ਪੀਠਾਂ ਤੋਂ ਦੇਖ ਸਕਦੇ ਹੋ ਤੁਸੀਂ ਕਿ ਪੰਦਰਾਂ ਜੋਤਾਂ ਦਾ ਇੱਥੇ ਅਰੇਂਜਮੈਂਟ ਰੱਖਿਆ ਗਿਆ ਹੈ ਬਿਲਕੁਲ, ਕਿ ਇੱਥੇ ਪੰਦਰਾਂ ਜੋਤਾਂ ਸਥਾਪਿਤ ਹੋਣਗੀਆਂ।
ਔਰ ਮਹਾਰਾਣੀ ਦੇ ਦਰਬਾਰ ਦੇ ਵਿੱਚ ਇਹ ਜੋਤਾਂ ਪ੍ਰਦਰਸ਼ਿਤ ਹੋਣਗੀਆਂ, ਲੋਕਾਂ ਨੂੰ ਦਰਸ਼ਨ ਦੇ ਕਰਕੇ ਉਹਨਾਂ ਨੂੰ ਕ੍ਰਿਤਾਰਥ ਕਰਨਗੀਆਂ। ਇਸ ਦੇ ਨਾਲ ਨਾਲ ਇਸ ਜੋਤ ਦੇ, ਇਸ ਜਾਗਰਣ ਦੇ ਨਾਲ ਇੱਕ ਕਾਰਜ ਹੋਰ ਸ਼ੁਰੂ ਕੀਤਾ ਗਿਆ ਆ ਕਿ ਇਸ ਨੂੰ ਆਪਣਾ ਜਾਗਰਣ ਦੀ ਉਪਲਕਸ਼ਤਾ ਦੇ ਨਾਲ ਨਾਲ ਇਸ ਮੰਦਿਰ ਦਾ, ਜਿਸ ਸਥਾਨ ਤੇ ਖੜੇ ਆ, ਇਸ ਸਮੇਂ ਕਾਫੀ ਟਾਈਮ ਤੋਂ ਤਿਆਰ ਸੀ, ਲੇਕਿਨ ਮਹਾਰਾਣੀ ਦੀ ਇੱਛਾ ਸੀਗੀ ਕਿ ਕੋਈ ਐਸਾ ਵਿਅਕਤੀ ਆਵੇ, ਕੋਈ ਐਸੇ ਭਗਤ ਜੁੜਨ ਕਿ ਜਿਨ੍ਹਾਂ ਨਾਲ ਇਹ ਦਰਬਾਰ ਅੱਗੇ ਤਿਆਰ ਹੋਵੇ। ਤੇ ਇਸੇ ਸਥਾਨ ਤੇ ਹੀ ਅੱਜ ਪ੍ਰਧਾਨ ਜੀ ਦੀ ਮਤਲਬ ਕਿ ਆਪਣਾ ਦਿਲੀ ਇੱਛਾ ਔਰ ਸਾਰੀ ਸੰਗਤ ਔਰ ਸਾਰੇ ਮਤਲਬ ਕਿ ਆਪਣਾ ਮੈਂਬਰਾਂ ਦੀ ਦਿਲੀ ਇੱਛਾ ਦੇ ਨਾਲ ਇਸ ਦਰਬਾਰ ਦੇ ਵਿੱਚ ਮਹਾਰਾਣੀ ਦਾ ਦਰਬਾਰ ਨਵ ਦੁਰਗਾ ਮੰਦਿਰ ਦਾ ਨਿਰਮਾਣ ਕਾਰਜ ਇਸੇ ਹੀ ਜਾਗਰਣ ਤੋਂ ਬਾਅਦ ਆਰੰਭ ਹੋ ਜਾਏਗਾ। ਔਰ ਕੱਲ ਪ੍ਰਾਤঃ ਕਾਲ ਮਹਾਰਾਣੀ ਦੀ ਜੋਤਾਂ ਲਿਜਾਣ ਵਾਸਤੇ ਜੋ ਮਤਲਬ ਕਿ ਆਪਣਾ ਇੱਥੋਂ ਪ੍ਰਸਥਾਪਿਤ ਕਰਨਗੇ, ਉਹਨਾਂ ਵਾਸਤੇ ਕੱਲ ਦਸ ਵਜੇ ਹਵਨ ਹੈਗਾ ਵਾ ਔਰ ਸੰਧਿਆ ਕਾਲ ਛੇ ਵਜੇ ਹੈ ਰਾਮ ਮੰਦਿਰ ਗੁਲਾਬ ਦੇਵੀ ਰੋਡ ਤੋਂ ਮਹਾਰਾਣੀ ਦੀ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ। ਇਸੇ ਕਰਕੇ ਜਲੰਧਰ ਦੇ ਸਾਰੇ ਨਗਰ ਨਿਵਾਸੀਆਂ ਨੂੰ, ਇਕੱਲੇ ਆਪਣੇ ਹੀ ਏਰੀਏ ਦੇ ਨਹੀਂ ਕਹਿਣਾ, ਕਿਉਂ? ਕਿਉਂਕਿ ਮੇਰੀ ਮਾਂ ਮੇਰੀ ਇਕੱਲੇ ਦੀ ਮਾਂ ਥੋੜ੍ਹਾ ਆ, ਮਾਂ ਮੇਰੀ ਇਕੱਲੇ ਦੀ ਮਾਂ ਨਹੀਂ ਆ, ਉਹ ਜੋ ਹੈ ਉਹ ਸਾਰੇ ਸੰਸਾਰ ਦੀ ਮਾਂ ਆ ਤੇ ਸਾਰੇ ਸੰਸਾਰ ਦੀ ਮਾਂ ਆ। ਤੇ ਇਸ ਕਰਕੇ ਮੈਂ ਜਲੰਧਰ ਦੇ ਸਾਰੇ ਨਗਰ ਨਿਵਾਸੀਆਂ ਨੂੰ ਹੈ, ਜਿੱਥੇ ਤੱਕ ਇਹ ਵੀਡੀਓ ਪਹੁੰਚਦੀ ਆ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ ਕਿ ਮਹਾਰਾਣੀ ਦੇ ਦਰਬਾਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ ਹੈ, ਜਾਗਰਣ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ ਔਰ ਭੰਡਾਰੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ, ਮਹਾਰਾਣੀ ਦਾ ਪ੍ਰਸ਼ਾਦ ਪਾਣ ਔਰ ਆਪਣੇ ਕਲਿਆਣਕਾਰੀ ਜੀਵਨ ਵਾਸਤੇ ਮਹਾਰਾਣੀ ਨੂੰ ਬੇਨਤੀ ਕਰਨ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ। ਬੋਲ ਸੱਚੇ ਵਾਲੀ ਦਾ, ਬੋਲ ਸਾਚੇ ਦਰਬਾਰ ਕੀ ਜੈ, ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਸ਼ੇਰਾਂ ਵਾਲੀ ਦਾ।
ਜੈਕਾਰਾ ਦੁਰਗਾ ਜੀ ਦਾ।
ਸਾਰੇ ਮਹੱਲਾ ਵਾਸੀਆਂ ਦੇ ਮਹੱਲਾ ਵਾਸੀਆਂ ਦੇ ਨਾਲ ਸਹਿਯੋਗ ਦੇ ਨਾਲ ਅਸੀਂ ਜਗਰਾਤਾ ਕਰਾਉਂਦੇ ਹਾਂ ਮਹਾਰਾਣੀ ਦਾ। ਹਰ ਸਾਲ ਤਰ੍ਹਾਂ ਇਸ ਸਾਲ ਵੀ ਮਹਾਰਾਣੀ ਦੀਆਂ ਪੰਦਰਾਂ ਜੋਤਾਂ ਅਲੱਗ-ਅਲੱਗ ਜਗ੍ਹਾ ਤੋਂ ਲਿਆਂਦੀਆਂ ਜਾਣਗੀਆਂ ਔਰ ਸਾਰੇ ਮਹੱਲਾ ਵਾਸੀਆਂ ਅੱਗੇ ਬੇਨਤੀ ਕੀਤੀ ਜਾਂਦੀ ਹੈ ਕਿ ਜਗਰਾਤੇ ਦੀ ਰੌਣਕ ਮਹਾਰਾਣੀ ਨੂੰ ਵਧਾਉਣ ਵਾਸਤੇ ਕਿ ਤੁਸੀਂ ਸਤਾਈ ਤਰੀਕ ਦਿਨ ਸ਼ਨੀਵਾਰ ਨੂੰ ਰਤਨ ਨਗਰ ਦੇ ਵਿੱਚ ਚੱਕੀ ਦੇ ਨਾਲ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਔਰ ਮਹਾਰਾਣੀ ਜਿਹੜੀ ਜਿਹੜੀ ਪੰਦਰਾਂ ਜੋਤਾਂ ਆ, ਇਹ ਤੇ ਸਥਾਪਿਤ ਕਰਾਈ ਦੀਆਂ ਤਰੋ ਮੰਦਰ। ਇਸ ਤੋਂ ਬਾਅਦ, ਜਗਰਾਤੇ ਤੋਂ ਬਾਅਦ ਅਸੀਂ ਮੰਦਰ ਤਿਆਰ ਕਰਵਾਵਾਂਗੇ। ਔਰ ਪੰਡਿਤ ਜੀ ਦੇ ਨਾਲ ਜਿਹੜੇ ਨਾਲ ਸਾਡੇ ਜੁੜੇ ਨੇ, ਇਹਨਾਂ ਦਾ ਬਹੁਤ ਜ਼ਿਆਦਾ ਰਲ ਕੇ ਸਾਰਿਆਂ ਦਾ ਸਹਿਯੋਗ ਆ। ਇਹ ਸਾਡੇ ਨਾਲ ਬਹੁਤ ਮਦਦ ਕਰਨ ਰਹੇ ਨੇ। ਇਹਨਾਂ ਨੇ ਦੇਖਿਆ, ਸਾਨੂੰ ਦੱਸਿਆ, ਇਹ ਬਾਲਾ ਜੀ ਮੰਦਰ ਮੰਦਰ ਤੋਂ ਪੰਡਿਤ ਜੀ ਨੇ, ਇਹ ਚੱਲ ਕੇ ਆਏ ਨੇ। ਇਹ ਕਹਿੰਦੇ ਸਾਡੀ ਦਿਲੋਂ ਅਸੀਂ ਮਦਦ ਕਰਾਂਗੇ, ਜਿੱਥੋਂ ਤੱਕ ਅਸੀਂ ਜ਼ੋਰ ਲਾਵਾਂਗੇ, ਕੋਈ ਗੱਲ ਨਹੀਂ, ਮੰਦਰ ਤਿਆਰ ਕਰਕੇ ਦਿਖਾਵਾਂਗੇ ਤੁਹਾਨੂੰ, ਕੋਈ ਗੱਲ ਨਹੀਂ। ਪਰ ਮਹੱਲੇ ਦੀ ਸੰਜੋਗ ਸੰਜੋਗ ਦੇ ਨਾਲ ਹੱਥ ਜੋੜ ਕੇ ਬੇਨਤੀ ਹੈ ਕਿ ਜੋ ਸੇਵਾ ਹੈ, ਹੱਥ ਜੋ ਜੋ ਬੰਦਾ ਕੋਈ ਸੀਮਟ, ਰੇਤਾ, ਬਜਰੀ ਕੋਈ ਦੇਣਾ ਚਾਹੁੰਦਾ ਹੈ, ਉਹ ਮੰਦਿਰ ਵਿੱਚ ਸੇਵਾ ਪਾ ਸਕਦਾ। ਸਾਡੇ ਬੋਰਡ ਮੰਦਿਰ ਦੇ ਬਾਹਰ ਲਗਾਏ ਗਏ ਨੇ ਔਰ ਜਿਨ੍ਹਾਂ ਨੇ ਕਿਸੇ ਨੇ ਸੇਵਾ ਪਾ- ਪਾਣੀ ਹੋਏ, ਉਹਦੇ ਵਿੱਚ ਦੋ ਨੰਬਰ ਲਿਖੇ ਹੋਏ ਨੇ, ਦੋ ਨੰਬਰਾਂ ਤੇ ਸਾਨੂੰ ਕਾਲ ਕਰ ਸਕਦਾ ਹੈ। ਉਸ ਨੰਬਰਾਂ ਤੇ ਸਾਨੂੰ ਕਾਲ ਕਰਕੇ ਸਾਨੂੰ ਦੱਸ ਸਕਦਾ ਹੈ ਕਿ ਕਿਹਦੇ 'ਚ ਪੈਸੇ ਪਾਣੇ ਨੇ। ਜੋ ਵੀ ਕਿਸੇ ਨੇ ਸੇਵਾ ਪਾਣੀ ਹੈ। ਜੈ ਮਾਤਾ ਦੀ, ਜੈ ਮਾਤਾ ਦੀ। ਜੋ ਕਿਸੇ ਨੇ ਮੂਰਤੀਆਂ ਜੇ ਸਥਾਪਿਤ ਕਰਾਣੀ ਹੋਣ ਤੇ ਉਹ ਮੰਦਿਰ ਵਿੱਚ ਕਰਾ ਸਕਦਾ ਹੈ। ਖੁੱਲਾ ਸੱਦਾ ਮਹਾਰਾਣੀ ਦਾ, ਕਿਉਂਕਿ ਹਰ ਇੱਕ ਨੂੰ ਸੇਵਾ ਲੱਗਣੀ, ਅਸੀਂ ਇਕੱਲਿਆਂ ਦਾ ਮੰਦਿਰ ਤੇ ਹੈ ਨਹੀਂ, ਇਹ ਸਾਰਿਆਂ ਦੇ ਨਾਲ ਮੰਦਿਰ ਬਣਨਾ ਆ। ਜੈ ਮਾਤਾ ਦੀ, ਜੈ ਮਾਤਾ ਦੀ। ਨੰਬਰ ਸਾਡੇ ਹੈਗੇ ਨੇ double nine double eight six three two zero double seven. ਇੱਕ ਦੂਸਰਾ ਨੰਬਰ ਹੈਗਾ ਕੈਸ਼ੀਅਰ ਸਾਹਿਬ ਦਾ ਅਠਾਨਵੇਂ ਇੱਕ ਸੌ ਸਤਵੰਜਾ ਦਸ ਪੰਜ ਸੌ ਸੱਤ। ਉਹ ਉਹ 'ਤੇ ਸਾਨੂੰ ਕਾਲ ਕਰ ਸਕਦਾ ਆ ਕਿ ਜੋ ਵੀ ਕਿਸੇ ਨੇ ਸੇਵਾ ਪਾਣੀ ਹੋਏ, ਉਹ ਪਾ ਸਕਦਾ ਆ। ਔਰ ਅਗਲੇ ਜਗਰਾਤੇ ਤੋਂ ਪਹਿਲੇ ਪਹਿਲੇ ਹੀ, ਜਦੋਂ ਜਗਰਾਤਾ ਬੀਤਣਾ ਹੈ, ਉਹ ਤੋਂ ਪਹਿਲੇ ਪਹਿਲੇ ਸਾਡਾ ਮੰਦਿਰ ਰਜਿਸਟਰਡ ਹੋ ਜਾਣਾ ਆ। ਉਹ ਜਿਹਨੇ ਵੀ ਦਾਨ ਕਰਨਾ ਹੋਏ, ਖੁੱਲ੍ਹ ਕੇ ਕਰ ਸਕਦਾ ਆ। ਕੱਲ੍ਹ ਨੂੰ ਅਸੀਂ ਮੇਨ ਰੋਡ ਤੇ ਦਰਵਾਜ਼ਾ ਇਹਦਾ ਕੱਢ ਸਕੀਏ, ਕਿਉਂਕਿ ਕੱਲ੍ਹ ਨੂੰ ਗਰੀਬ ਗਰੀਬ ਕੁੜੀ ਦਾ ਜਾਂ ਕਿਸੇ ਦਾ ਕਿਸੇ ਨੂੰ ਲੋੜ ਪੈਂਦੀ ਹੈ, ਇਸ ਏਰੀਆ ਦੇ ਵਿੱਚ ਕਿਤੇ ਵੀ ਮੰਦਿਰ ਨਹੀਂ ਹੈਗਾ, ਕਿਉਂ ਕਿਤੇ ਕੋਈ ਵੀ ਕਾਰਜ ਕਰਨਾ ਹੋਏ, ਕਿਤੇ ਵੀ ਨਹੀਂ ਕਰ ਸਕਦਾ, ਸਾਨੂੰ ਬਾਹਰ ਜਾਣਾ ਪੈਂਦਾ ਬਹੁਤ ਦੂਰ ਤੱਕ। ਅਸੀਂ ਕੱਲ੍ਹ ਨੂੰ ਇਹ ਮੰਦਿਰ ਸਥਾ- ਤਿਆਰ ਕਰਨਾ ਆ। ਹਰ ਬੰਦੇ ਨੂੰ ਕਿਹਾ ਕਿ ਸੇਵਾ ਸਾਨੂੰ ਦਿਲ ਖੋਲ੍ਹ ਕੇ ਦਾਨ ਕਰੋ। ਜੈ ਮਾਤਾ ਦੀ, ਜੈ ਮਾਤਾ ਦੀ।
ਸਾਰਾ ਜੱਗ ਕਰਦਾ ਵਡਿਆਈ, ਮੈਂ ਲਾਡਲਾ ਸਹਾਈ, ਮੈਂ ਲਾਡਲਾ। ਜੋਗੀ ਭੋਗੀ ਦਰਵੇਸ਼ ਪਾਏ ਗਿਆਨ ਉਪਦੇਸ਼, ਤੁਮੇ ਪੂਜਤੇ ਗਣੇਸ਼ ਬ੍ਰਹਮਾ।